ਹਾਂਜੀ ਗਾਇਸ ਭੈਣੇ, ਕੀ ਖਾਣ ਲੱਗੀ ਏ?
ਗਾਇਸ ਵੀਰੇ, ਮੈਂ ਖਾਣ ਲੱਗੀ ਆ ਰੋਟੀ।
ਆ ਭੈਣੇ, ਅੱਜ ਕਿੱਥੇ ਆਈ ਹੋਈ ਏ ਤੂੰ?
ਆਈ ਆਪਣੀ ਨਨਾਣ ਘਰੇ।
ਆ ਕੋਲੀਆਂ ਦੇ ਵਿੱਚ ਕੀ ਕੁਛ ਪਾ ਕੇ ਰੱਖਿਆ ਹੈ?
ਤੇ ਦੇਖੋ, ਚਿਬੜਾਂ ਦੀ ਚਟਨੀ ਆ, ਦੇਸੀ ਘਿਓ ਪਾਇਆ।
ਅੱਛਾ, ਚਿਬੜਾਂ ਦੀ ਚਟਨੀ ਏ ਤੇ ਹੋਰ ਕੀ ਏ?
ਤੇ ਨਾਲ ਕੱਦੂ ਦੀ ਦਾਲ ਆ।
ਕੱਦੂ ਦੀ ਦਾਲ?
ਗਾਇਸ ਵੀਰੇ, ਆ ਜਾਓ ਜਿਹਨੇ ਜਿਹਨੇ ਖਾਣੀ ਆ।
ਓ ਭੈਣੇ, ਮੈਂ ਨਹੀਂ ਖਾਣੀ ਕੱਦੂ ਦੀ ਦਾਲ, ਤੂੰ ਹੀ ਖਾ ਕੱਦੂ ਦੀ ਦਾਲ। ਮੈਂ ਤਾਂ ਹੁਣ ਨਾ ਕਿਰਨਾ ਨੂੰ ਪੁੱਛਦਾ ਉਹਨੇ ਕੀ ਬਣਾਇਆ ਹੈ। ਹਾਂ ਕਿਰਨਾ, ਤੂੰ ਕੀ ਬਣਾਇਆ ਹੈ?
ਕੀ ਬਣਾਇਆ? ਫਲੀਆਂ ਦੀ ਦਾਲ ਹੈ ਜੀ।
ਕੀ? ਫਲੀਆਂ ਦੀ ਦਾਲ? ਓ ਰੱਬਾ, ਚੱਲ ਇਹ ਦੱਸ, ਹੁਣ ਬਣਾਈ ਏ?
ਰਾਤ ਵਾਲੀ ਆ।
ਕੀ? ਰਾਤ ਵਾਲੀ? ਇਹ ਤਾਂ ਹੁਣ ਮੈਂ ਜਮਾਂ ਵੀ ਨਹੀਂ ਖਾਣੀ। ਹੁਣ ਇਹ ਤੂੰ ਹੀ ਖਾ ਤੇ ਮੈਂ ਨਾ ਹੁਣ ਗੀਤਾ ਨੂੰ ਪੁੱਛਦਾ ਉਹਨੇ ਕੀ ਬਣਾਇਆ ਹੈ। ਹਾਂ ਗੀਤਾ, ਤੂੰ ਕੀ ਬਣਾਇਆ ਹੈ?
ਕਰੇਲਿਆਂ ਦੀ ਦਾਲ।
ਕੀ? ਕਰੇਲਿਆਂ ਦੀ ਦਾਲ? ਹਾਏ ਮੇਰੇ ਰੱਬਾ! ਉਹ ਮੇਰੀ ਭਗਵੰਤ ਮਾਨ ਸਰਕਾਰ ਅੱਗੇ ਬਾਰ-ਬਾਰ ਬੇਨਤੀ ਹੈ, ਮੇਰੀ ਅਪੀਲ ਹੈ, ਇਹਨਾਂ ਦੀ ਫ੍ਰੀ ਵਾਲੀ ਕਣਕ ਬੰਦ ਕੀਤੀ ਜਾਵੇ। ਇਹਨਾਂ ਦਾ ਰੋਟੀਆਂ ਖਾ ਖਾ ਕੇ ਦਿਮਾਗ ਹੀ ਚੱਕਿਆ ਪਿਆ ਹੈ।